ਪੰਜਾਬ ਦੇ ਮੁਲਾਜ਼ਮਾਂ ਲਈ ਵੱਡੀ ਖਬਰ ਹੈ। ਅਖੀਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਕਰਨ ਦਾ ਮਨ ਬਣਾ ਲਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 14 ਜੂਨ ਨੂੰ ਲੁਧਿਆਣਾ ਡੀਸੀ ਦਫ਼ਤਰ ਵਿੱਚ ਕੁਝ ਜਥੇਬੰਦੀਆਂ ਨਾਲ ਮੀਟਿੰਗ ਕਰਨ ਦਾ ਫੈਸਲਾ ਕੀਤਾ ਹੈ ਔਰ ਸੰਬੰਧਿਤ ਜਥੇਬੰਦੀਆਂ ਨੂੰ ਇਸ ਸਬੰਧ ਵਿੱਚ ਲਿਖਤੀ ਸੱਦਾ ਪੱਤਰ ਵੀ ਭੇਜ ਦਿੱਤਾ ਹੈ। ਜੋ ਜਾਣਕਾਰੀ ਮਿਲੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ 14 ਜੂਨ ਨੂੰ ਦੁਪਹਿਰ ਬਾਅਦ 3 ਵਜੇ 3704 ਟੀਚਰ ਐਸੋਸੀਏਸ਼ਨ, ਇਸੇ ਤਰ੍ਹਾਂ ETT TET pass teacher association ਤੇ ਆਰਜੀ ਟੀਚਰ ਐਸੋਸੀਏਸ਼ਨ ਦੇ ਵਫਦਾਂ ਨਾਲ ਮੀਟਿੰਗ ਕਰਨਗੇ। ਦਰਅਸਲ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਮੀਟਿੰਗਾਂ ਦਿੱਤੀਆਂ ਨੇ, ਇਹ ਮੀਟਿੰਗਾਂ ਲੈਣ ਦਾ ਸਬੱਬ ਵੀ ਲੁਧਿਆਣੇ ਉਸ ਵੇਲੇ ਬਣਿਆ ਜਦੋਂ 3704 ਟੀਚਰ ਐਸੋਸੀਏਸ਼ਨ ਨੇ ਅੱਜ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਵਿੱਚ ਮਾਰਚ ਕੀਤਾ। ਜਦੋਂ ਸੈਂਕੜੇ ਟੀਚਰ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਵੱਲ ਕੂਚ ਕਰਨ ਲੱਗੇ ਤੇ ਪੁਲਿਸ ਨੂੰ ਕਹਿੰਦੇ ਵਕਤ ਪੈ ਗਿਆ। ਪੁਲਿਸ ਨੇ ਥਾਂ ਥਾਂ ਤੇ ਟੀਚਰਾਂ ਨੂੰ ਰੋਕਣ ਦਾ ਯਤਨ ਕੀਤਾ ਔਰ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਲੁਧਿਆਣੇ ਦਾ ਸਰਗਰਮ ਹੋ ਗਿਆ। ਦਰਅਸਲ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਤੇ ਪੰਜਾਬ ਸਰਕਾਰ ਦੇ ਸਭ ਜਿਹੜੇ ਸੀਨੀਅਰ ਮੰਤਰੀ ਤੇ ਉੱਚ ਅਧਿਕਾਰੀ, ਉੱਚ ਜਿਹੜੇ ਨੇਤਾ ਨੇ, ਉਹ ਉੱਥੇ ਕੰਪੇਨ ਕਰ ਰਹੇ ਨੇ ਤੇ ਜਦੋਂ ਉਸ ਕੰਪੇਨ ਦੌਰਾਨ ਇਹ ਟੀਚਰ ਪੰਜਾਬ ਸਰਕਾਰ ਦੇ ਮੁਰਦਾਬਾਦ ਦੇ ਨਾਅਰੇ ਲਾਉਂਦੇ ਦਿਸਦੇ ਸੀ ਤੇ ਫਿਰ ਉਦੋਂ ਪ੍ਰਸ਼ਾਸਨ ਲਈ ਇਹ ਬਹੁਤ ਵੱਡੀ ਚੁਣੌਤੀ ਬਣਦੀ ਸੀ, ਜਿਹਨੂੰ ਲੈ ਕੇ ਲੁਧਿਆਣੇ ਦੀ ਪੁਲਿਸ ਤੇ ਪ੍ਰਸ਼ਾਸਨ ਨੇ ਹਰੇਕ ਯਤਨ ਕੀਤਾ ਵੀ ਟੀਚਰਾਂ ਨੂੰ ਉੱਥੇ ਰੋਕਿਆ ਜਾਵੇ। ਅਖੀਰ ਜੋ ਪਤਾ ਲੱਗਾ, ਪ੍ਰਸ਼ਾਸਨ ਨੇ ਆਫਰ ਦਿੱਤੀ ਟੀਚਰ ਐਸੋਸੀਏਸ਼ਨ ਦੇ ਲੀਡਰਾਂ ਨੂੰ ਵੀ ਉਹ ਹੁਣੇ ਹੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਉਹਨਾਂ ਦੀ ਮੀਟਿੰਗ ਕਰਵਾ ਦਿੰਦੇ ਨੇ, ਪਰ ਉਹ ਆਪਣਾ ਪ੍ਰੋਟੈਸਟ ਜਿਹੜਾ ਮੁਲਤਵੀ ਕਰ ਦੇਣ। ਅੱਗੋਂ ਟੀਚਰ ਵੀ ਅੜੇ ਰਹੇ। ਉਹ ਟੀਚਰਾਂ ਦੇ ਲੀਡਰਾਂ ਨੇ ਕਿਹਾ ਵੀ ਹਰਪਾਲ ਸਿੰਘ ਚੀਮਾ ਨਾਲ ਤੇ ਉਹ ਕਈ ਮੀਟਿੰਗਾਂ ਕਰ ਚੁੱਕੇ ਨੇ, ਪਰ ਉਹਨਾਂ ਦੇ ਪੱਲੇ ਕੱਖ ਨਹੀਂ ਪਿਆ। ਹੁਣ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਹੇਠਾਂ ਕਿਸੇ ਨਾਲ ਮੀਟਿੰਗ ਨਹੀਂ ਕਰਨਗੇ। ਸੋ ਜਾਣਕਾਰੀ ਮਿਲੀ ਹੈ, ਜਦੋਂ ਪੂਰੀ ਤਰ੍ਹਾਂ ਟਕਰਾਅ ਪੈਦਾ ਹੋ ਗਿਆ ਤਾਂ ਅਖੀਰ ਤਾਰਾਂ ਚੰਡੀਗੜ੍ਹ ਖੜਕੀਆਂ, ਪੰਜਾਬ ਸਕੱਤਰੇਤ ਤੱਕ ਫੋਨ ਖੜਕੇ ਤੇ ਅਖੀਰ 14 ਜੂਨ ਨੂੰ ਦੁਪਹਿਰ ਬਾਅਦ 3 ਵਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 3704 ਟੀਚਰ ਐਸੋਸੀਏਸ਼ਨ ਔਰ ਇਸੇ ਤਰ੍ਹਾਂ ਜਿਹੜੀਆਂ ਹੋਰ ਦੋ ਜਥੇਬੰਦੀਆਂ ਨੇ ਧਮਕੀ ਦਿੱਤੀ ਸੀ ਲੁਧਿਆਣੇ ਪੱਛਮੀ 'ਚ ਆ ਕੇ ਪ੍ਰੋਟੈਸਟ ਕਰਨ ਦੀ, ਉਹਨਾਂ ਨੂੰ ਮੀਟਿੰਗ ਦਾ ਸਮਾਂ ਦਿੱਤਾ ਔਰ SDM Ludhiana ਨੇ ਬਕਾਇਦਾ ਲਿਖਤੀ ਤੌਰ ਤੇ ਪੱਤਰ ਜਾਰੀ ਕਰ ਦਿੱਤਾ ਵੀ 14 ਜੂਨ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੁਧਿਆਣਾ DC ਦਫ਼ਤਰ ਇਹਨਾਂ ਜਥੇਬੰਦੀਆਂ ਨਾਲ ਮੀਟਿੰਗ ਕਰਨਗੇ। ਯੂਨੀਅਨ ਦੇ ਪ੍ਰਧਾਨ ਹਰਜਿੰਦਰ ਸਿੰਘ ਨੇ ਦੱਸਿਆ ਵੀ ਇਹ ਚੰਗੀ ਗੱਲ ਹੈ, ਸਾਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੀਟਿੰਗ ਦੇ ਦਿੱਤੀ ਆ, ਪਰ ਉਹਨਾਂ ਨੇ ਕਿਹਾ ਵੀ ਸਾਡੇ ਨਾਲ ਬਹੁਤ ਮਾੜਾ ਕੀਤਾ ਜਾ ਰਿਹਾ। ਉਹਨਾਂ ਦੱਸਿਆ ਵੀ 3704 ਜਿਹੜੇ ਟੀਚਰ ਭਰਤੀ ਹੋਏ ਸੀ, ਉਹਨਾਂ ਦੇ ਭਰਤੀ ਦੀ ਪ੍ਰਕਿਰਿਆ ਇਸ਼ਤਿਹਾਰ 17 ਜੁਲਾਈ 2020 ਤੋਂ ਪਹਿਲੋਂ ਜਾਰੀ ਹੋਏ ਸੀ, ਇਸ ਲਈ ਉਹ 17 ਜੁਲਾਈ 2020 ਦੀ ਮੱਦ ਹੇਠ ਨਹੀਂ ਆਉਂਦੇ, ਪਰ ਉਹਨਾਂ ਦੇ ਉੱਪਰ ਵੀ ਧੱਕੇ ਨਾਲ ਕੇਂਦਰ ਸਰਕਾਰ ਦੇ ਅੱਧੇ ਅਧੂਰੇ ਜਿਹੜੇ ਪੇ ਸਕੇਲ ਲਾਗੂ ਕਰਕੇ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ। ਔਰ ਅਖੀਰ ਉਹਨਾਂ ਨੇ ਕੋਰਟਾਂ ਦਾ ਦਰਵਾਜ਼ਾ ਖੜਕਾਇਆ। ਹਾਈ ਕੋਰਟ ਨੇ ਵੀ ਉਹਨਾਂ ਦੇ ਹੱਕ 'ਚ ਫੈਸਲਾ ਸੁਣਾਇਆ, ਸੁਪਰੀਮ ਕੋਰਟ ਨੇ ਵੀ ਉਹਨਾਂ ਦੇ ਹੱਕ 'ਚ ਫੈਸਲਾ ਸੁਣਾਇਆ ਔਰ ਹਾਈ ਕੋਰਟ ਨੇ 2 ਜੂਨ ਤੱਕ ਪੰਜਾਬ ਸਰਕਾਰ ਨੂੰ ਇਹ ਪੰਜਾਬ ਸਕੇਲ ਉਹਨਾਂ ਉੱਪਰ ਲਾਗੂ ਕਰਨ ਦਾ ਆਦੇਸ਼ ਦਿੱਤਾ ਸੀ, ਨਹੀਂ ਤੇ 5000 ਰੁਪਏ ਜੁਰਮਾਨਾ ਲਾਉਣ ਦੀ ਗੱਲ ਵੀ ਕਹੀ ਸੀ। ਪਰ ਉਹਨਾਂ ਅਫਸੋਸ ਜ਼ਾਹਰ ਕੀਤਾ ਵੀ ਇਸ ਦੇ ਬਾਵਜੂਦ ਅੱਜ ਤੱਕ ਪੰਜਾਬ ਸਰਕਾਰ ਨੇ ਉਹਨਾਂ ਤੇ ਪੰਜਾਬ ਸਕੇਲ ਲਾਗੂ ਨਹੀਂ ਕੀਤੇ, ਜਿਹਦੇ ਕਰਕੇ ਉਹਨਾਂ ਦੇ ਕੇਡਰ ਵਿੱਚ ਵੱਡਾ ਰੋਸ ਹੈ। ਨਾਲ ਹੀ ਹਰਜਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਵੀ ਪਿਛਲੇ ਸਮੇਂ ਸਰਕਾਰ ਨੇ ਉਹਨਾਂ ਦੀ ਮੈਰਿਟ ਲਿਸਟ ਰਿਵਾਈਜ਼ ਕੀਤੀ ਸੀ, ਜਿਹਦੇ ਵਿੱਚ ਕੁਝ ਜਿਹੜੇ ਟੀਚਰ ਸੀ ਉਹਨਾਂ ਨੂੰ ਲਿਸਟ ਤੋਂ ਬਾਹਰ ਕਰ ਦਿੱਤਾ ਸੀ, ਪਰ ਉਹ ਟੀਚਰ ਜਿਹੜੇ ਆਪਣਾ ਪਰਖ ਕਾਲ ਵੀ ਪੂਰਾ ਕਰ ਚੁੱਕੇ ਨੇ, 4 ਸਾਲ ਤੋਂ ਲਗਾਤਾਰ ਆਪਣੀਆਂ ਸੇਵਾਵਾਂ ਦੇ ਰਹੇ ਨੇ, ਇਸ ਲਈ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਜੇ ਤੰਗ ਪਰੇਸ਼ਾਨ ਕੀਤਾ ਮੁੜ ਕੇ ਤੇ ਉਹ ਹੋਰ ਸਖਤ ਐਕਸ਼ਨ ਲੈ ਸਕਦੇ ਨੇ। ਇਸੇ ਦੌਰਾਨ ਇਸ ਯੂਨੀਅਨ ਦੀ ਲੀਡਰਸ਼ਿਪ ਯਾਦਵਿੰਦਰ ਸਿੰਘ, ਗੁਰਪ੍ਰੀਤ ਸਿੰਘ, ਦਵਿੰਦਰ ਸਿੰਘ, ਰਾਜੇਸ਼ਵਰ ਰਾਏ, ਜਗਜੀਵਨ ਜੋਤ ਸਿੰਘ, ਜਸਵਿੰਦਰ ਸਿੰਘ ਸ਼ਾਹਪੁਰਾ, ਪੱਪੂ ਸਿੰਘ, ਵਿਕਰਮ ਸਿੰਘ, ਬਲਵੰਤ ਸਿੰਘ, ਦਵਿੰਦਰ ਖੇੜਾ ਤੇ ਪ੍ਰਿੰਸਪਾਲ ਸਿੰਘ, ਹਰਮੀਤ ਸਿੰਘ ਤੇ ਲਵਪ੍ਰੀਤ ਸਿੰਘ ਨੇ ਅੱਜ ਮੁੜ ਧਮਕੀ ਦੇ ਦਿੱਤੀ ਹੈ ਵੀ ਜੇ 14 ਜੂਨ ਦੀ ਮੀਟਿੰਗ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਾ ਕੀਤੀਆਂ ਜਾਂ ਕੋਈ ਠੋਸ ਹੱਲ ਨਾ ਕੱਢਿਆ ਤੇ ਉਹ 16 ਜੂਨ ਨੂੰ ਮੁੜ ਲੁਧਿਆਣਾ ਪੱਛਮੀ ਹਲਕੇ ਵਿੱਚ ਪ੍ਰੋਟੈਸਟ ਕਰਨ ਲਈ ਮਜਬੂਰ ਹੋਣਗੇ।